ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 392। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ। ਆਠ ਪਹਿਰ ਨਿਕਟ ਕਰ ਜਾਣੈ, ਪ੍ਰਭ ਕਾ ਕੀਆ ਮੀਠਾ ਮਾਨੈ। ਏਕ ਨਾਮ ਸੰਤਨ ਆਧਾਰ, ਹੋਏ ਰਹੇ ਪ੍ਰਭ ਸਭ ਕੀ ਪਗਸਾਰ। ਸੰਤ ਰਹਿਤ ਸੁਣੋ ਮੇਰੇ ਭਾਈ, ਵਾ ਕੀ ਮਹਿਮਾ ਕਥਨ ਨਾ ਜਾਈ। ਰਹਾਉ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਸ਼ਬਦ 392 ਅੰਗ ਤੇ ਸਵਾਈਮਾਨ ਹੈ। ਪਿਛਲੇ ਸ਼ਬਦ ਵਿੱਚ ਸੱਚੇ ਪਾਤਸ਼ਾਹ ਸਾਨੂੰ ਮਾਇਆ ਦਾ ਪ੍ਰਭਾਵ ਦੱਸ ਰਹੇ ਨੇ ਕਿ ਇਸ ਮਾਇਆ ਨੇ ਚੰਗੇ ਚੰਗੇ ਰਿਸ਼ੀਆਂ ਨੂੰ, ਦੇਵਤਿਆਂ ਨੂੰ, ਚੰਗੇ ਚੰਗੇ ਤਪੀਆਂ ਨੂੰ ਤੀਰਥਾਂ ਤੇ ਤਟਾਂ ਤੇ ਠੱਗਿਆ, ਪ੍ਰਭਾਵਿਤ ਕੀਤਾ ਹੈ। ਪਰ ਜਿਹੜੇ ਗੁਰਮੁਖ ਨੇ ਉਹ ਗੁਰੂ ਦੇ ਸ਼ਬਦ ਨਾਲ ਵਿਚਾਰਵਾਨ ਹੋ ਕੇ ਇਸ ਮਾਇਆ ਤੋਂ ਬਚੇ ਰਹੇ ਤੇ ਮਾਇਆ ਦੇ ਵਿੱਚ ਰਹਿੰਦੇ ਹੋਏ ਹੀ ਉਹਨਾਂ ਨੇ ਉਸ ਪ੍ਰਭੂ ਨੂੰ, ਉਸ ਮਾਲਕ ਨੂੰ ਪ੍ਰਾਪਤ ਕੀਤਾ ਹੈ। ਅੱਜ ਦਾ ਇਹ ਸ਼ਬਦ ਉਹਨਾਂ ਗੁਰਮੁਖਾਂ ਦੀ ਰਹਿਣੀ ਦੱਸਦੇ ਨੇ ਮਹਾਰਾਜ ਕਿ ਜਿਹੜੇ ਉਹ ਗੁਰਮੁਖ ਨੇ, ਉਹ ਸੰਤ ਜਨ ਨੇ, ਉਹ ਜਿਹੜੇ ਪਿਆਰੇ ਨੇ ਉਹਦੇ, ਜੋ ਸਿਮਰਨ ਕਰਨ ਵਾਲੇ ਨੇ, ਉਹ ਫਿਰ ਸੰਸਾਰ ਵਿੱਚ ਕਿਵੇਂ ਰਹਿੰਦੇ ਨੇ, ਉਹਨਾਂ ਦੀ ਰਹਿਣੀ ਬਹਿਣੀ ਕਿਹੋ ਜਿਹੀ ਹੈ। ਦਸਮ ਪਾਤਸ਼ਾਹ ਨੇ ਰਹਿਣੀ ਦੀ ਗੱਲ ਕੀਤੀ, ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਤੇ ਪੰਚਮ ਪਾਤਸ਼ਾਹ ਵੀ ਬਾਣੀ ਚ ਕਹਿੰਦੇ ਆ ਰਹੇ ਨੇ, ਰਹਿਤ ਅਵਰ ਕਿਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਉਹ ਉਹਦੇ ਦਰ ਤੇ ਕਬੂਲ ਨਹੀਂ ਹੋ ਸਕਦੇ। ਤੀਜੇ ਪਾਤਸ਼ਾਹ ਨੇ ਵੀ ਸਾਨੂੰ ਸਿੱਖ ਦੀ ਰਹਿਣੀ ਦੱਸੀ ਹੈ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੋ ਗੁਰ ਕੇ ਭਾਣੇ ਵਿੱਚ ਆਵੈ। ਆਪਣ ਭਾਣੈ ਜੋ ਚੱਲੈ ਭਾਈ, ਸੋ ਵਿਛੜ ਚੋਟਾਂ ਖਾਵੈ।
ਤੇ ਚੌਥੇ ਪਾਤਸ਼ਾਹ ਵੀ ਰਹਿਣੇ ਦੀ ਗੱਲ ਕਰਦੇ ਨੇ, ਸਿੱਖ ਦੀ ਰਹਿਤ ਦੀ ਗੱਲ ਕਰਦੇ ਨੇ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲ ਕੇ ਉਠ ਹਰ ਨਾਮ ਧਿਆਵੈ। ਬਾਣੀ ਅਸੀਂ ਪੜ੍ਹਦੇ ਹਾਂ, ਬਾਣੀ ਅਸੀਂ ਵਿਚਾਰਦੇ ਹਾਂ, ਸੁਣਦੇ ਵੀ ਹਾਂ। ਸੋ ਆਪਣੇ ਅੰਦਰ ਧਿਆਨ ਮਾਰੀਏ ਅਸੀਂ ਕਿ ਜੋ ਰਹਿਤ ਸਾਨੂੰ ਸਤਿਗੁਰਾਂ ਨੇ ਦਿੱਤੀ ਹੈ, ਕੀ ਅਸੀਂ ਉਸ ਰਹਿਤ ਨਾਲ ਰਹਿ ਰਹੇ ਹਾਂ? ਇੱਥੇ ਪੰਚਮ ਪਾਤਸ਼ਾਹ ਮਹਾਰਾਜ ਵੀ ਇਹੀ ਗੱਲ ਕਹਿੰਦੇ ਨੇ, ਆਠ ਪਹਿਰ ਨਿਕਟ ਕਰ ਜਾਣੈ, ਪ੍ਰਭ ਕਾ ਕੀਆ ਮੀਠਾ ਮਾਨੈ। ਉਹ ਜਿਹੜਾ ਗੁਰਮੁਖ ਹੈ, ਉਹਨੂੰ ਸਿਮਰਨ ਵਾਲਾ ਹੈ, ਗੁਰੂ ਕਾ ਸਿੱਖ, ਕਹਿੰਦੇ ਅੱਠੇ ਪਹਿਰ ਉਸ ਮਾਲਕ ਨੂੰ, ਉਸ ਪ੍ਰਭੂ ਨੂੰ, ਵਾਹਿਗੁਰੂ ਨੂੰ, ਰਾਮ ਜੀ ਨੂੰ ਹਮੇਸ਼ਾ ਆਪਣੇ ਨਿਕਟ ਜਾਣਦਾ ਹੈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸੰਭਾਲੇ। ਉਹ ਹਮੇਸ਼ਾ ਅੱਠੇ ਪਹਿਰ ਉਸ ਨੂੰ ਅੰਗ ਸੰਗ ਸਮਝਦਾ ਹੈ। ਤੇ ਜਦੋਂ ਸਾਡੇ ਕੋਈ ਨਾਲ ਹੋਵੇ, ਇਹ ਕੁਦਰਤੀ ਹੈ, ਫਿਰ ਅਸੀਂ ਚੋਰੀ ਨਹੀਂ ਕਰ ਸਕਦੇ, ਫਿਰ ਅਸੀਂ ਵਿਭਚਾਰ ਨਹੀਂ ਕਰ ਸਕਦੇ, ਫਿਰ ਅਸੀਂ ਮੰਦ ਕਰਮ ਨਹੀਂ ਕਰ ਸਕਦੇ, ਫਿਰ ਅਸੀਂ ਮਿਲਾਵਟਾਂ ਨਹੀਂ ਕਰ ਸਕਦੇ, ਫਿਰ ਅਸੀਂ ਝੂਠ ਨਹੀਂ ਬੋਲਦੇ, ਕਿਉਂਕਿ ਸਾਨੂੰ ਪਤਾ ਹੈ ਕਿ ਉਹ ਨਾਲ ਹੈ। ਤੇ ਜਿਹੜੇ ਗੁਰਮੁਖ ਨੇ ਉਹਨਾਂ ਨੂੰ ਪਤਾ ਹੈ ਕਿ ਉਹ ਸਾਨੂੰ ਉਹ ਹਰ ਕਰਤਾ ਸਭ ਕੁਝ ਜਾਣਦਾ, ਉਹ ਸਾਨੂੰ ਸੁਣ ਰਿਹਾ, ਸਾਨੂੰ ਵੇਖ ਰਿਹਾ। ਉਹ ਇਹ ਅਹਿਸਾਸ ਨਾਲ ਜਿਉਂਦੇ ਨੇ ਸੰਸਾਰ ਵਿੱਚ ਕਿ ਉਹ ਵਾਹਿਗੁਰੂ ਅਕਾਲ ਪੁਰਖ ਸਾਡੇ ਅੰਗ ਸੰਗ ਹੈ, ਸਦਾ ਅੰਗ ਸੰਗੇ ਅਭੰਗੰ ਭਭੂਤੇ। ਉਹ ਇਸ ਗੱਲ ਨੂੰ ਮੰਨ ਲਿਆ ਉਹਨਾਂ ਨੇ। ਪ੍ਰਭ ਕਾ ਕੀਆ ਮੀਠਾ ਮਾਨੈ, ਉਹਨਾਂ ਨੇ ਪ੍ਰਭੂ ਦੇ ਕੀਤੇ ਨੂੰ ਮਿੱਠਾ ਕਰਕੇ ਮੰਨਿਆ। ਤੇਰਾ ਕੀਆ ਮੀਠਾ ਲਾਗੈ, ਚਾਹੇ ਉਹ ਤੱਤੀ ਤਵੀ ਤੇ ਬੈਠੇ ਨੇ, ਚਾਹੇ ਖੋਪਰ ਲੱਥ ਰਹੇ ਨੇ, ਚਾਹੇ ਆਰੇ ਚੱਲ ਰਹੇ ਨੇ ਸੀਸ ਤੇ, ਚਾਹੇ ਬੰਦ-ਬੰਦ ਕੱਟਿਆ ਗਿਆ, ਉਹਨਾਂ ਨੇ ਉਸ ਮਾਲਕ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ। ਉਹਨਾਂ ਨੇ ਉਸ ਭਾਣੇ ਨੂੰ ਸੱਤ-ਸੱਤ ਕਰਕੇ ਮੰਨਿਆ। ਏਕ ਨਾਮ ਸੰਤਨ ਆਧਾਰ, ਹੋਏ ਰਹੇ ਸਭ ਕੀ ਪਗਛਾਰ। ਜਿਹੜੇ ਸੰਤਨ ਤੇਰੇ ਪਿਆਰੇ ਨੇ, ਉਹਨਾਂ ਨੂੰ ਸਿਰਫ ਇੱਕ ਅਕਾਲ ਪੁਰਖ ਦੇ ਨਾਮ ਦਾ ਆਸਰਾ ਹੈ। ਉਹਦੇ ਨਾਮ ਦੇ ਆਸਰੇ, ਗੁਣਾਂ ਦੇ ਭਰੋਸੇ ਤੇ ਰਹਿੰਦੇ ਨੇ। ਉਹ ਉਹਨਾਂ ਨੇ ਆਪਣੀ ਹਉਮੈ ਨੂੰ ਮਾਰ ਦਿੱਤਾ, ਆਪਣੀ ਹਉਮੈ ਨੂੰ ਖਤਮ ਕਰ ਦਿੱਤਾ। ਉਹ ਤੇ ਸਭ ਦੀ ਚਰਨ ਧੂੜ ਹੋ ਕੇ ਰਹਿੰਦੇ ਨੇ ਭਾਈ, ਸਭ ਦੀ ਚਰਨ ਧੂੜ ਹੋ ਕੇ ਰਹਿੰਦੇ ਨੇ। ਖਾਲਸੇ ਨੂੰ ਬੜੀ ਵੱਡੀ ਬਖਸ਼ਿਸ਼ਾਂ ਕੀਤੀਆਂ ਦਸਮ ਪਾਤਸ਼ਾਹ ਨੇ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂ ਨਿਵਾਸ। ਤੇ ਨਾਲ ਹੀ ਫਿਰ ਮਹਾਰਾਜ ਨੇ ਕਿਹਾ, ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਫਿਰ ਮੇਰੇ ਇਹ ਕੁਝ ਨਹੀਂ ਲੱਗਦੇ। ਦਸਮ ਪਾਤਸ਼ਾਹ ਨੇ ਬੜੇ ਸਖਤ ਤਕੀਦ ਕੀਤੀ ਹੈ। ਖਾਲਸਾ ਮੇਰੋ ਸੱਜਣ ਸੂਰਾ, ਖਾਲਸਾ ਮੇਰੋ ਸਤਿਗੁਰ ਪੂਰਾ।
ਖਾਲਸਾ ਬਣਨ ਲਈ ਆਹ ਚੀਜ਼ਾਂ ਚਾਹੀਦੀਆਂ ਨੇ। ਕੱਲਾ ਪਹਿਰਾਵਾ ਨਹੀਂ, ਸਾਡੀ ਰਹਿਤ ਕੀ ਹੈ? ਰਹਿਣੀ ਕੁਛ ਹੋਰ ਹੈ, ਕਹਿਣੀ ਕੁਛ ਹੋਰ। ਰਹਿਣੀ ਤੇ ਕਹਿਣੀ ਵਿੱਚ ਜਦੋਂ ਫਰਕ ਪੈ ਜਾਏ, ਅਸੀਂ ਉਸ ਮਾਲਕ ਦੇ ਦਰ ਤੇ ਕਬੂਲ ਨਹੀਂ ਹੋ ਸਕਦੇ। ਸੰਤ ਰਹਿਤ ਸੁਣੋ ਮੇਰੇ ਭਾਈ, ਵਾ ਕੀ ਮਹਿਮਾ ਕਥਨ ਨਾ ਜਾਈ। ਪੰਚਮ ਪਾਤਸ਼ਾਹ ਇਸ ਰਹਾਉ ਦੀ ਪੰਕਤੀ ਵਿੱਚ ਸਾਨੂੰ ਬਖਸ਼ਿਸ਼ ਕਰਦੇ ਨੇ ਕਿ ਭਾਈ ਗੁਰਮੁਖ ਪਿਆਰਿਓ ਸੁਣੋ, ਉਹ ਜਿਹੜੇ ਸੰਤ ਜਨ ਨੇ, ਜਿਹੜੇ ਗੁਰਮੁਖ ਜਨ ਨੇ, ਉਹਦੇ ਪਿਆਰੇ ਨੇ, ਜਿਹੜੇ ਖਾਲਸੇ ਨੇ, ਉਹਨਾਂ ਦੀ ਰਹਿਤ ਸੁਣਨੀ ਕਰੋ ਭਾਈ। ਉਹਨਾਂ ਦੀ ਰਹਿਣੀ ਬਾਣੀ ਇਹੋ ਜਿਹੀ ਹੈ ਕਿ ਮਹਿਮਾ ਕਰਨੀ ਔਖੀ ਹੈ, ਬਿਆਨ ਕਰਨੀ ਹੋਣ ਨਜ਼ਦੀਕ ਖੁਦਾਈ ਦੇ ਭੇਤ ਨਾ ਕਿਸੇ ਦੇਣ। ਉਹ ਸੰਸਾਰ ਵਿੱਚ ਰਹਿੰਦੇ ਹੋਏ ਆਮ ਲੋਕਾਂ ਦੀ ਤਰ੍ਹਾਂ ਪਰਿਵਾਰ ਵਿੱਚ ਹੀ ਰਹਿੰਦੇ ਨੇ, ਘਰ ਬਾਰ ਛੱਡ ਕੇ ਨਹੀਂ ਭੱਜਦੇ, ਉਹ ਡੇਰੇ ਨਹੀਂ ਬਣਾਉਂਦੇ। ਇਹ ਗੱਲ ਚੇਤੇ ਰੱਖਿਓ। ਸਾਨੂੰ ਇਹਨਾਂ ਕੰਮਾਂ ਕਰਨ ਨੂੰ ਮਹਾਰਾਜ ਨੇ ਨਹੀਂ ਕਿਹਾ ਸੀ। ਇਸ ਸੰਸਾਰ ਨੂੰ, ਇਸ ਸਮਾਜ ਨੂੰ ਵਧੀਆ ਬਣਾਉਣ ਵਾਸਤੇ ਸਾਨੂੰ ਇਹ ਉਪਦੇਸ਼ ਦਿੰਦੇ ਨੇ ਮਹਾਰਾਜ। ਜਿਹੜੇ ਘਰ ਬਾਰ ਛੱਡ ਹੀ ਗਏ ਉੱਥੇ, ਉਹ ਘਰ ਨੂੰ ਵਧੀਆ ਕਿਵੇਂ ਬਣਾ ਲੈਣਗੇ? ਜਿਹੜੇ ਘਰ ਨੂੰ ਵਧੀਆ ਨਹੀਂ ਬਣਾ ਸਕੇ, ਉਹ ਆਪਣੇ ਹਿਰਦੇ ਨੂੰ ਵਧੀਆ ਕਿਵੇਂ ਬਣਾ ਲੈਣਗੇ? ਜਿਹੜੇ ਆਪਣੇ ਹਿਰਦੇ ਨੂੰ, ਆਪਣੇ ਸਰੀਰ ਨੂੰ ਨਹੀਂ ਸੰਭਾਲ ਸਕੇ, ਉਹ ਸਮਾਜ ਨੂੰ ਕਿੱਥੋਂ ਸੰਭਾਲ ਲੈਣਗੇ? ਪਰ ਬੜੀ ਤਕਲੀਫ ਹੁੰਦੀ ਇਸ ਗੱਲ ਦੀ ਕਿ ਸਾਡਾ ਅਗਵਾਈ ਉਹ ਕਰ ਰਹੇ ਨੇ ਜਿਹੜੇ ਘਰੋਂ ਭੱਜੇ ਨੇ। ਇਹ ਕੌਮ ਸ਼ੇਰਾਂ ਦੀ ਸੀ, ਸਾਡੇ ਆਗੂ ਗਧੇ ਹੋ ਗਏ। ਬੜੀ ਹੈਰਾਨੀ ਹੁੰਦੀ ਸਾਨੂੰ ਇਸ ਗੱਲ ਦੀ, ਤੇ ਅਸੀਂ ਉਹਨਾਂ ਦੇ ਪਿੱਛੇ ਤੁਰੇ ਹੋਏ ਹਾਂ ਨਾਲ, ਇਹ ਵੀ ਨਾਲ, ਜਿਨ੍ਹਾਂ ਅੰਦਰ ਕੋਈ ਗੁਰਮਤਿ ਦਾ ਲੈਣਾ ਦੇਣਾ ਨਹੀਂ, ਗੁਰੂ ਦੇ ਬਿਲਕੁਲ ਨਜ਼ਦੀਕ ਵੀ ਨਹੀਂ ਢੁੱਕੇ। ਤੇ ਮਹਾਰਾਜ ਰਹਿਤ ਦੀ ਗੱਲ ਕਰਦੇ ਨੇ ਅੱਜ ਕਿ ਰਹਿਤ ਗੁਰੂ ਪਿਆਰਿਆਂ ਦੀ, ਉਹਨਾਂ ਸੰਤ ਜਨਾਂ ਦੀ ਰਹਿਤ ਇਹੋ ਜਿਹੀ ਹੁੰਦੀ ਹੈ ਭਾਈ। ਰਹਾਉ ਵਰਤਨ ਜਾ ਕੈ ਕੇਵਲ ਨਾਮ, ਅਨੰਦ ਰੂਪ ਕੀਰਤਨ ਬਿਸਰਾਮ। ਉਹਨਾਂ ਦਾ ਵਰਤਨ ਵਰਤਾਰਾ, ਉਹਨਾਂ ਦਾ ਵਿਵਹਾਰ ਨਾਮ ਹੈ ਜੀ। ਉਹ ਆਪ ਨਾਮ ਜਪਦੇ ਨੇ, ਹੋਰਾਂ ਨੂੰ ਜਪਾਉਂਦੇ ਨੇ, ਉਹ ਦੂਜਿਆਂ ਦੇ ਗੁਨਾਹਾਂ ਨੂੰ ਬਖਸ਼ਦੇ ਨੇ, ਉਹਨਾਂ ਨੂੰ ਸਿੱਧੇ ਰਾਹ ਪਾਉਂਦੇ ਨੇ, ਨਾਮ ਨਾਲ ਜੋੜਦੇ ਨੇ। ਇਹ ਵਰਤਨ ਵਰਤਾਰਾ ਉਹਨਾਂ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਵਹਾਰਾ। ਉਹ ਉਹਨਾਂ ਗੁਰਮੁਖ ਪਿਆਰਿਆਂ ਦਾ ਸਤਿਕਾਰ ਕਰਦੇ ਨੇ। ਆਨੰਦ ਸਰੂਪ ਨੇ, ਨਾ ਉੱਥੇ ਦੁੱਖ ਹੈ ਨਾ ਸੁੱਖ ਹੈ, ਨਾ ਨਿੰਦਿਆ ਨਾ ਈਰਖਾ ਹੈ, ਕੁਛ ਨਹੀਂ ਹੈ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ, ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੈ ਨਿਆਰੋ, ਨਾਹਿ ਮਾਨ ਅਪਮਾਨਾ। ਇਹ ਨੇ ਗੁਰਮੁਖਾਂ ਦੀ ਰਹਿਤ। ਪਰ ਪਾਤਸ਼ਾਹ ਉੱਥੇ ਵੀ ਗੱਲ ਕਹਿੰਦੇ ਨੇ ਅਖੀਰ ਵਿੱਚ, ਨੌਵੇਂ ਪਾਤਸ਼ਾਹ, ਗੁਰ ਕਿਰਪਾ ਜਿਹ ਨਰ ਕੋ ਕੀਨੀ, ਤੈ ਇਹ ਜੁਗਤ ਪਛਾਨੀ।
ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਗੁਰੂ ਕਿਰਪਾ ਕਰਦਾ ਹੈ, ਗੁਰੂ ਬਖਸ਼ਿਸ਼ ਕਰਦਾ ਹੈ, ਸਾਨੂੰ ਇਹ ਰਹਿਤ ਬਖਸ਼ਦਾ ਹੈ, ਸਾਨੂੰ ਜੀਵਨ ਦੀ ਜਾਂਚ ਬਖਸ਼ਦਾ ਹੈ ਇਸ ਤਰ੍ਹਾਂ ਦੀ। ਮਿੱਤਰ ਸਤਰ ਜਾਂ ਕੈ ਏਕ ਸਮਾਨੈ, ਪ੍ਰਭ ਆਪਣੇ ਬਿਨ ਅਵਰ ਨ ਜਾਣੈ। ਉਹਨਾਂ ਗੁਰਮੁਖ ਪਿਆਰਿਆਂ ਲਈ ਕੋਈ ਵੀ ਆਪਣਾ ਨਹੀਂ, ਕੋਈ ਵੀ ਬੇਗਾਨਾ ਨਹੀਂ, ਉਹਨਾਂ ਲਈ ਮਿੱਤਰ ਸੱਤਰ ਬਰਾਬਰ ਨੇ ਜੀ। ਪ੍ਰਭ ਆਪਣੇ ਬਿਨ ਅਵਰ ਨ ਜਾਣੈ, ਉਸ ਪ੍ਰਭੂ ਤੋਂ ਬਿਨਾਂ, ਉਸ ਅਕਾਲ ਪੁਰਖ ਤੋਂ ਬਿਨਾਂ, ਉਸ ਇੱਕ ਤੋਂ ਬਿਨਾਂ ਉਹ ਹੋਰ ਕਿਸੇ ਨੂੰ ਨਹੀਂ ਜਾਣਦੇ। ਉਹ ਥਾਂ ਥਾਂ ਤੇ ਮੱਥੇ ਨਹੀਂ ਟੇਕਦੇ, ਉਹ ਥਾਂ ਥਾਂ ਤੇ ਮੱਥੇ ਨਹੀਂ ਟੇਕਦੇ। ਗੁਰੂ ਸਾਹਿਬਾਨ ਨੇ ਆਪਣੇ ਸਿੱਖਾਂ ਨੂੰ ਪਰਖਿਆ। ਦਸਮ ਪਾਤਸ਼ਾਹ ਮਹਾਰਾਜ ਕਹਿ ਰਹੇ ਨੇ ਕਿ ਏਕ ਬਿਨਾ ਮਨ ਨੈਕ ਨਾ ਆਨੈ, ਗੋਰਮੜੀ ਮਠ ਭੂਲ ਨਾ ਮਾਨੈ। ਦੱਸਦੇ ਆ ਰਹੇ ਨੇ ਸਿੱਖਾਂ ਨੂੰ। ਕਹਿੰਦੇ 5-4 ਦਿਨਾਂ ਬਾਅਦ ਉਹ ਜਾ ਰਹੇ ਨੇ ਮਹਾਰਾਜ, ਘੋੜੇ ਤੇ ਸਵਾਰ ਨੇ। ਦਾਦੂ ਦੀ ਸਮਾਧ ਆਈ, ਕਬਰ ਆਈ। ਸਿੱਖਾਂ ਨੂੰ ਪਰਖਣ ਲਈ ਮਹਾਰਾਜ ਨੇ ਕਹਿੰਦੇ ਤੀਰ ਨਾਲ ਨਮਸਕਾਰ ਕੀਤੀ ਸੀ। ਤੇ ਵੇਖੋ ਸਿੰਘਾਂ ਨੇ ਘੋੜੇ ਦੀ ਵਾਗ ਫੜ ਲਈ ਕਿ ਸੱਚੇ ਪਾਤਸ਼ਾਹ, ਸਾਨੂੰ ਤੇ ਤੁਸੀਂ ਕਹਿੰਦੇ ਹੋ ਗੋਰ ਮੜੀ ਮਠ ਭੂਲ ਨਾ ਮਾਨੈ, ਤੇ ਆਪ ਤੁਸੀਂ, ਸਿੰਘਾਂ ਨੇ ਤਨਖਾਹ ਲਾਤੀ ਸੀ ਗੁਰੂ ਸਾਹਿਬ ਨੂੰ, ਤੇ ਸਾਡਾ ਸਿਰ ਜਿੱਥੇ ਮਰਜ਼ੀ ਟਿਕਾ ਲਓ, ਜਿਹੜੀ ਮਰਜ਼ੀ ਕਬਰ ਤੇ ਲੈ ਜਾਓ ਸਾਨੂੰ, ਜਿੱਥੇ ਮਰਜ਼ੀ ਟਿਕਾ ਲਓ, ਅਸੀਂ ਤਾਂ ਟੇਕਣ ਨੂੰ ਤਿਆਰ ਬੈਠੇ ਹਾਂ। ਸਿਰ ਥੋੜ੍ਹੀ ਕੋਈ ਦੁਹਾਣਾ ਰੱਖਿਆ ਸਿਰ ਦੇ ਉੱਤੇ, ਗੁਰੂ ਦੀ ਮੱਤ ਤੇ ਅਸੀਂ ਲਈ ਹੋਈ ਨਹੀਂ। ਇਸ ਕਰਕੇ ਸਮਝਾਉਣ ਦੀ ਗੱਲ ਕਰਦੇ ਨੇ ਮਹਾਰਾਜ, ਉਹ ਇੱਕ ਅਕਾਲ ਪੁਰਖ ਤੋਂ ਬਿਨਾਂ ਹੋਰ ਕਿਸੇ ਨੂੰ ਜਾਣਦੇ ਹੀ ਨਹੀਂ ਜੀ। ਕੋਟ ਕੋਟ ਅਘ ਕਾਟਣ ਹਾਰਾ, ਦੁੱਖ ਦੂਰ ਕਰਨ ਜੀ ਕੇ ਦਾਤਾਰਾ। ਉਹ ਜਿਹੜੇ ਗੁਰਮੁਖ ਪਿਆਰੇ ਨੇ ਕਹਿੰਦੇ ਵੇਖੋ ਉਹਨਾਂ ਵਿੱਚ ਵੀ ਇਹ ਸਮਰੱਥਾ ਹੈ, ਉਹ ਸਾਡੇ ਜੀਵਨ ਨੂੰ ਬਦਲ ਦਿੰਦੇ ਨੇ, ਸਾਡੇ ਪਾਪ ਵਾਲੀ ਬਿਰਤੀ ਨੂੰ ਬਦਲ ਦਿੰਦੇ ਨੇ। ਦੁੱਖ ਦੂਰ ਕਰਨ ਜੀ ਕੇ ਦਾਤਾਰਾ। ਮਹਾਰਾਜ ਕਹਿੰਦੇ ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ। ਉਹ ਜਿਹੜੇ ਗੁਰਮੁਖ ਪਿਆਰੇ ਨੇ, ਉਹ ਸੰਤ ਜਨ ਨੇ ਜਿਹੜੇ ਇਸ ਤਰ੍ਹਾਂ ਤੈਨੂੰ ਸਿਮਰਦੇ ਨੇ, ਅੰਦਰੋਂ ਹਿਰਦੇ ਤੋਂ ਉਸ ਇੱਕ ਅਕਾਲ ਪੁਰਖ ਨਾਲ ਜੁੜੇ ਹੋਏ ਨੇ। ਮਹਾਰਾਜ ਕਹਿੰਦੇ ਉਹ ਦੂਜਿਆਂ ਦੇ ਦੁੱਖ ਵੀ ਦੂਰ ਕਰ ਦਿੰਦੇ ਨੇ। ਵਿਦਿਆ ਵਿਚਾਰੀ ਤਾਂ ਪਰਉਪਕਾਰੀ, ਕਿਉਂਕਿ ਉਹ ਪਰਉਪਕਾਰੀ ਨੇ, ਤੇਰੇ ਜਨ ਪਰਉਪਕਾਰੀ ਆਏ। ਉਹ ਸੰਸਾਰ ਵਿੱਚ ਸਵਾਰਥ ਨਾਲ ਨਹੀਂ ਜਿਉਂਦੇ, ਪਰਉਪਕਾਰ ਕਰਕੇ ਜਿਉਂਦੇ ਨੇ, ਕਿਉਂਕਿ ਜੀਵਨ ਬਦਲ ਗਿਆ। ਉਹ ਆਪਣੇ ਲਈ ਨਹੀਂ ਜਿਉਂਦੇ, ਉਹ ਦੂਜਿਆਂ ਲਈ ਜਿਉਂਦੇ ਨੇ। ਸੂਰਬੀਰ ਬਚਨ ਕੇ ਬਲੀ, ਕੌਲਾ ਬਪਰੀ ਸੰਤੀ ਛਲੀ। ਮਹਾਰਾਜ ਕਹਿੰਦੇ ਵੇਖੋ ਉਹ ਸੂਰਬੀਰ ਨੇ, ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਉਹ ਵੀ ਸੂਰਮੇ ਨੇ ਜਿਨ੍ਹਾਂ ਨੂੰ ਨਾਮ ਦਾ ਰੰਗ ਚੜ੍ਹਿਆ। ਆ ਹੁਣ ਜਿਹੜੇ ਦਿਨ ਨੇ ਅੱਗੋਂ ਆਉਣੇ, ਇਹ ਸ਼ਹਾਦਤਾਂ ਦੇ, ਸ਼ਹਾਦਤ ਤੇ ਸਫ਼ਰ ਜਿਹੜਾ ਹੈ, ਆਪਾਂ ਵੇਖਦੇ ਹਾਂ ਉਹ ਸੂਰਮਿਆਂ ਨੇ, ਉਹਨਾਂ ਬਲੀਆਂ ਨੇ, ਚਾਹੇ ਉਹ 80 ਸਾਲ ਦੀ ਬਜ਼ੁਰਗ ਮਾਤਾ ਹੈ, 7 ਸਾਲ ਦਾ ਤੇ 5 ਸਾਲ ਦਾ ਬੱਚੇ ਨੇ, ਜਿਨ੍ਹਾਂ ਨੂੰ ਅਸੀਂ ਬਾਬੇ ਆਖਦੇ ਹਾਂ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਿਨ੍ਹਾਂ ਨੂੰ ਮੌਕੇ ਦੀ ਸਰਕਾਰ ਝੁਕਾ ਨਾ ਸਕੀ, ਕਿਉਂਕਿ ਜੋ ਬਚਨ ਕਰਤੇ ਉਹ ਪੱਕੇ ਨੇ, ਸਿਰ ਕੱਟ ਸਕਦਾ, ਝੁਕ ਨਹੀਂ ਸਕਦਾ। ਤੇ ਅਸੀਂ ਉਹਨਾਂ ਦੀ ਯਾਦ ਵਿੱਚ ਲੰਗਰਾਂ ਤੋਂ ਸਿਵਾਏ ਹੋਰ ਕੁਝ ਨਹੀਂ ਕਰਦੇ। ਬਸ ਲੰਗਰਾਂ ਤੋਂ ਸਿਵਾਏ ਕੁਝ ਨਹੀਂ ਕਰਦੇ, ਖਾਣਾ ਪੀਣਾ ਹੈ ਸਾਡਾ। ਅਸੀਂ ਕਦੇ ਬਹਿ ਕੇ ਉਹਨਾਂ ਦੀ ਯਾਦ ਵਿੱਚ ਬੈਰਾਗੀ ਨਹੀਂ ਹੋਏ। ਅਸੀਂ ਕਿਤੇ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਉਹਨਾਂ ਨੇ ਜੋ ਸ਼ਹਾਦਤਾਂ ਦਿੱਤੀਆਂ ਉਹ ਕਾਹਦੀ ਖਾਤਰ ਦਿੱਤੀਆਂ ਸੀ, ਕਾਹਦੀ ਖਾਤਰ ਦਿੱਤੀਆਂ ਸੀ, ਕੀ ਸਾਡੇ ਪੱਲੇ ਕੁਝ ਹੈ ਜੋ ਜਿਨ੍ਹਾਂ ਦੇ ਲਈ ਉਹਨੇ ਸ਼ਹਾਦਤਾਂ ਦਿੱਤੀਆਂ। ਬਸ ਇੰਨੀ ਕੁ ਗੱਲ ਹੈ, ਜਦੋਂ ਸਮਝ ਆ ਜਾਏਗੀ ਤੇ ਮਹਾਰਾਜ ਕਹਿੰਦੇ ਉਦੋਂ ਜੀਵਨ ਦੀ ਜਾਂਚ ਬੰਦੇ ਨੂੰ ਸਮਝ ਆਏਗੀ। ਕੌਲਾ ਬਪਰੀ ਸੰਤੀ ਛਲੀ। ਇਹ ਕੌਲਾ, ਕੌਲਾ ਕਹਿੰਦੇ ਨੇ ਮਾਇਆ ਨੂੰ, ਕਿਉਂਕਿ ਕਮਲ ਦੇ ਫੁੱਲ ਤੇ ਖੜੋਤੀ, ਇਸ ਕਰਕੇ ਇਹਨੂੰ ਕੌਲਾ ਕਹਿੰਦੇ ਨੇ। ਇਹ ਵੀ ਵਿਚਾਰੀ ਜਿਹੜੇ ਗੁਰਮੁਖ ਪਿਆਰੇ ਨੇ, ਇਹਨੇ ਦੁਨੀਆ ਨੂੰ ਛਲਿਆ ਤੇ ਸੰਤ ਜਨ ਨੇ ਜਿਹੜੇ ਪਿਆਰੇ ਨੇ ਉਹਨਾਂ ਨੇ ਮਾਇਆ ਨੂੰ ਛਲਿਆ। ਤਾਂ ਕੋ ਧੋਖਾ ਕਹਾਂ ਵਿਆਪੈ, ਜਾਂ ਕੋ ਓਟ ਤੁਹਾਰੀ। ਉਹ ਧੋਖਾ ਨਹੀਂ ਖਾਂਦੇ ਇਸ ਮਾਇਆ ਦਾ ਜਿਹੜੇ ਗੁਰਮੁਖ ਜਨ ਨੇ। ਤਾਂ ਕਾ ਸੰਗ ਬਾਂਛੈ ਸੋ ਦੇਵ, ਅਮੋਘ ਦਰਸ ਸਫਲ ਜਾਂ ਕੀ ਸੇਵ। ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਜਿਹੜੇ ਇਹੋ ਜਿਹੇ ਗੁਰਮੁਖ ਪਿਆਰੇ ਨੇ, ਜਿਹੜੇ ਇੱਕ ਅਕਾਲ ਪੁਰਖ ਨਾਲ ਜੁੜੇ ਹੋਏ ਨੇ, ਜਿਨ੍ਹਾਂ ਦੀ ਰਹਿਤ ਬਹਿਤ ਇੱਕੋ ਜਿਹੀ ਹੈ, ਕਹਿਣੀ ਕਰਨੀ ਇੱਕੋ ਜਿਹੀ ਹੈ, ਸੁਰਦੇਵ ਦੇਵਤੇ ਵਿੱਚ ਲੋਚਦੇ ਨੇ ਜੀ ਕਿ ਸਾਨੂੰ ਇਹੋ ਜਿਹੇ ਗੁਰਮੁਖ ਪਿਆਰਿਆਂ ਦੇ ਦਰਸ਼ਨ ਹੋ ਜਾਣ। ਅਮੋਘ ਦਰਸ, ਜਿਨ੍ਹਾਂ ਦਾ ਦਰਸ਼ਨ ਕੀਤਿਆਂ ਹੀ ਸਫਲਤਾ ਪ੍ਰਾਪਤ ਹੋ ਜਾਂਦੀ, ਜਿਨ੍ਹਾਂ ਦਾ ਦਰਸ਼ਨ ਕੀਤਿਆਂ ਹੀ ਅਸੀਂ ਹਰ ਰੋਜ਼ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਜੀਓ ਸੇਈ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ। ਜਿਨ੍ਹਾਂ ਦਸੰਦਿਆਂ ਦੁਰਮਤ ਵੰਝੈ, ਮਿੱਤਰ ਅਸਾਡੜੇ ਸੇਈ। ਉਹ ਸਾਡੇ ਅਸਲੀ ਮਿੱਤਰ ਨੇ ਜਿਨ੍ਹਾਂ ਨੂੰ ਵੇਖਦਿਆਂ ਪ੍ਰਭੂ ਚੇਤੇ ਆ ਜਾਏ, ਜਿਨ੍ਹਾਂ ਨੂੰ ਵੇਖਦਿਆਂ ਸਾਡੀ ਭੈੜੀ ਮੱਤ ਦੂਰ ਹੋ ਜਾਏ। ਤੇ ਮਹਾਰਾਜ ਕਹਿੰਦੇ ਉਹ ਅਮੋਘ ਦਰਸ਼ਨ, ਉਹਨਾਂ ਨੂੰ ਵੇਖਦਿਆਂ ਹੀ ਸਫਲਤਾ ਪ੍ਰਾਪਤ ਹੈ। ਸਫਲ ਜਾਂ ਕੀ ਸੇਵ, ਤੇ ਉਹਨਾਂ ਗੁਰਮੁਖ ਪਿਆਰਿਆਂ ਦੀ ਸੇਵਾ ਵੀ ਸਾਨੂੰ ਸਫਲਤਾ ਬਖਸ਼ਦੀ ਹੈ। ਭਾਵ ਉਹਨਾਂ ਦੇ ਨਾਲ ਚੱਲ ਕੇ ਉਹਨਾਂ ਜਿਹਾ ਜੀਵਨ ਬਤੀਤ ਕਰਕੇ ਜੀਵਨ ਵਿੱਚ ਸਫਲ ਹੋ ਜਾਈਦਾ ਹੈ। ਕਰ ਜੋੜ ਨਾਨਕ ਕਰੇ ਅਰਦਾਸ, ਮੋਹਿ ਸੰਤੈ ਟਹਿਲ ਦੀਜੈ ਗੁਣ ਤਾਸ। ਵੇਖੋ, ਸੱਚੇ ਪਾਤਸ਼ਾਹ, ਪੰਚਮ ਪਾਤਸ਼ਾਹ ਵਾਹਿਗੁਰੂ ਅਕਾਲ ਪੁਰਖ ਅੱਗੇ ਅਰਦਾਸ ਕਰਦੇ ਨੇ, ਸੱਚੇ ਪਾਤਸ਼ਾਹ ਜੀ, ਤੁਸੀਂ ਗੁਣਾਂ ਦੇ ਖਜ਼ਾਨੇ ਹੋ, ਸਾਡੇ ਤੇ ਕਿਰਪਾ ਕਰੋ। ਅਸੀਂ ਹੱਥ ਜੋੜ ਕੇ ਤੁਹਾਡੇ ਅੱਗੇ ਅਰਦਾਸ ਕਰਦੇ ਹਾਂ, ਸਾਨੂੰ ਵੀ ਇਹੋ ਜਿਹੇ ਗੁਰਮੁਖ ਪਿਆਰੇ ਜਿਨ੍ਹਾਂ ਦੀ ਰਹਿਣੀ ਬਹਿਣੀ ਇੱਕ ਹੈ, ਜੋ ਅੰਦਰੋਂ ਬਾਹਰੋਂ ਇੱਕ ਨੇ, ਜਿਹੜੇ ਉਸ ਅਕਾਲ ਪੁਰਖ ਨਾਲ ਜੁੜੇ ਹੋਈਆਂ ਰੂਹਾਂ ਨੇ, ਸਾਨੂੰ ਉਹਨਾਂ ਦੀ ਸੇਵਾ ਦਾ ਸਾਨੂੰ ਵੀ ਮੌਕਾ ਦੇ, ਸਾਨੂੰ ਵੀ ਉਹ ਗੁਰਮੁਖ ਪਿਆਰਿਆਂ ਸੰਗ ਬਖਸ਼, ਤਾਂ ਕਿ ਉਹਨਾਂ ਦਾ ਸੰਗ ਕਰਕੇ ਸਾਡਾ ਵੀ ਪਰ ਉਤਾਰਾ ਹੋ ਜਾਏ। ਸੋ ਅੱਜ ਦਾ ਜੋ ਸਮਾਂ ਹੈ ਸੰਪੂਰਨ ਹੁੰਦਾ ਹੈ। ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ, ਸਾਡੇ ਤੇ ਕਿਰਪਾ ਕਰੋ, ਮਨੁੱਖਾ ਜਨਮ ਮਿਲਿਆ, ਤੁਹਾਡੀ ਬੜੀ ਕਿਰਪਾ ਹੈ, ਬੜੀ ਬਖਸ਼ਿਸ਼ ਹੈ। ਅਸੀਂ ਮਨੁੱਖ ਬਣ ਜਾਈਏ, ਅਸੀਂ ਗੁਰੂ ਕੇ ਸਿੱਖ ਬਣ ਜਾਈਏ, ਅਸੀਂ ਅੰਮ੍ਰਿਤ ਵੇਲਾ ਸੰਭਾਲ ਲਈਏ। ਤੁਸੀਂ ਕਿਰਪਾ ਕਰੋ, ਇਹ ਨਾਮ ਦੀ ਦਾਤ ਬਖਸ਼ੋ, ਸਾਨੂੰ ਸਤ ਸੰਗਤ ਪ੍ਰਾਪਤ ਹੋ ਜਾਏ, ਸਾਨੂੰ ਉੱਦਮ ਬਖਸ਼ੋ, ਅਸੀਂ ਸੰਗਤ ਵਿੱਚ ਆ ਕੇ ਉਹਨਾਂ ਗੁਰਮੁਖ ਪਿਆਰਿਆਂ ਦਾ ਸੰਗ ਕਰਕੇ ਅਸੀਂ ਵੀ ਆਪਣਾ ਜੀਵਨ ਸਫਲ ਕਰ ਲਈਏ। ਤੁਸੀਂ ਕਿਰਪਾ ਕਰੋ, ਤੁਸੀਂ ਬਖਸ਼ਿਸ਼ ਕਰੋ। ਸਾਡੀ ਤੁਹਾਡੇ ਅੱਗੇ ਇਹੋ ਹੀ ਅਰਦਾਸ ਹੈ ਅੱਜ ਕਿ ਇਹ ਕਿਰਪਾ ਕਰ ਦਿਓ, ਸਾਨੂੰ ਉਹੋ ਜਿਹੇ ਗੁਰਮੁਖ ਪਿਆਰਿਆਂ ਦੇ ਦਰਸ਼ਨ ਕਰਵਾ ਦਿਓ, ਅਸੀਂ ਵੀ ਉਹਨਾਂ ਦਾ ਸੰਗ ਕਰਕੇ ਸਾਡਾ ਵੀ ਪਾਰ ਉਤਾਰਾ ਹੋ ਜਾਏ। ਜਦੋਂ ਅਸੀਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ। ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।